ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਸਾਡੇ ਭਾਰਤ ਦੇਸ਼ ਦਾ ਨਾਂ ਪੂਰੀ ਦੁਨੀਆ ਉੱਚਾ ਕੀਤਾ ਔਰ ਸਾਡੇ ਦੇਸ਼ ਨੂੰ ਪਹਿਲੇ ਨੰਬਰ ਤੇ ਲਿਜਾ ਰਹੇ ਹੈ, ਬਹੁਤ ਵੱਡੀ ਗੱਲ ਹੈ। ਅੱਜ ਉਹਨਾਂ ਦਾ 75ਵਾਂ ਜਿਹੜਾ ਜਨਮ ਦਿਨ ਹੈ ਸ੍ਰੀ ਨਰਿੰਦਰ ਮੋਦੀ ਜੀ ਦਾ, 17 ਸਤੰਬਰ ਦਾ, ਉਹ 15 ਦਿਨ ਅਸੀਂ ਲਗਾਤਾਰ 2 ਅਕਤੂਬਰ ਤੱਕ ਲਗਾਤਾਰ ਤਰਵੈਣੀਆਂ ਬੂਟੇ ਲਾ ਕੇ ਔਰ ਪਿੰਡਾਂ ਦੇ ਸ਼ਹਿਰਾਂ ਦੇ ਗਰੀਬ ਬਸਤੀਆਂ 'ਚ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਦੇ ਕੇ, ਸਕੂਲਾਂ ਦੇ ਬੱਚਿਆਂ ਨੂੰ ਜਾਗਰੂਕ ਕਰਕੇ ਤੇ ਉਹਨਾਂ ਨੂੰ ਫਲ ਫਰੂਟ ਵੰਡ ਕੇ ਸਕੂਲਾਂ ਦੇ ਅੰਦਰ ਅਸੀਂ ਉਹਨਾਂ ਦਾ, ਨਰਿੰਦਰ ਮੋਦੀ ਜੀ ਦਾ ਇਹ 15 ਦਿਨ ਜੋ ਲਗਾਤਾਰ ਇਹ ਜਨਮ ਦਿਹਾੜਾ ਮਨਾਇਆ ਜਾਣਾ, ਉਹਦੇ ਸੰਬੰਧ ਵਿੱਚ ਅੱਜ ਇੱਥੇ ਕਈ ਤਰਵੈਣੀਆਂ ਇਹ ਜੋ ਸਾਡਾ ਜਿਹੜਾ ਹੈ ਸਨਾਤਨੀ ਡੇਰਾ ਹੈ, ਜੋ ਮੈਂ ਕਹਾਂਗਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਮਹਾਪੁਰਸ਼ ਈਸ਼ਵਰਾਨੰਦ ਗਿਰੀ ਜੀ 1008, ਉਹਨਾਂ ਦੀ ਅਗਵਾਈ ਵਿੱਚ ਅੱਜ ਇੱਥੇ ਕਰਿਆ ਹੈ।
ਲਗਾਈਆਂ। ਸਤਨਾਮੀ ਖੜ।
ਹੋਰ ਵੀ ਪੌਦੇ ਲਾਏ ਜਾ ਰਹੇ ਹਨ, ਤੁਸੀਂ ਦੇਖ ਰਹੇ ਹੋ। ਔਰ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਪੂਰੇ Punjab ਔਰ ਸਾਡੇ ਸਰਹੰਦ ਆਲੇ ਵਾਲੇ ਸਾਰੇ ਵੀਰਾਂ ਨੂੰ ਵੀ ਮਹਾਪੁਰਸ਼ ਸਨਾਤਨ ਤੌਰ ਤੇ ਲੜਾਈ ਲੜ ਰਹੇ ਹੈ। ਔਰ ਕੱਲ੍ਹ ਇਹਨਾਂ ਨੂੰ Punjab ਦੇ ਗਵਰਨਰ ਨੇ ਤੇ ਸਾਡੀਆਂ ਹੋਰ ਸ਼ਖਸੀਅਤਾਂ ਨੇ ਜਿਹੜਾ ਹੈ ਵਿਸ਼ੇਸ਼ ਸਨਮਾਨ ਦੇ ਕੇ ਵੀ ਸਨਾਤਨ ਦੇ ਖੇਤਰ ਦੇ ਵਿੱਚ ਸਨਾਤਨ ਨੂੰ ਜਾਗਰੂਕ ਕਰਨ ਲਈ, ਸਨਾਤਨ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਵੱਡਾ ਯੋਗਦਾਨ ਸਾਡੇ ਮਹਾਪੁਰਸ਼ ਸੰਤ ਬਾਬਾ ਈਸ਼ਵਰਾਨੰਦ ਗਿਰੀ ਜੀ 1008 ਦਾ ਰਿਹਾ ਹੈ। ਸੋ ਅੱਜ ਸਾਰੇ ਮੇਰੇ ਵੀਰਾਂ ਨੇ ਰਲ ਕੇ ਇੱਥੇ ਸਾਡੀਆਂ ਟੀਮ ਮਹਿਲਾ ਵਿੰਗ ਦੀਆਂ, ਸਾਡੀਆਂ ਭੈਣਾਂ, ਇਹਨਾਂ ਸਾਰਿਆਂ ਨੇ ਰਲ ਕੇ ਇੱਥੇ ਸਾਡੇ ਇਹਨਾਂ ਦੇ ਜਿਹੜਾ ਸੰਸਕ੍ਰਿਤ ਸਕੂਲ ਹੈ ਉਹਦੇ ਵੀ ਬੱਚੇ ਇੱਥੇ ਮੈਂ ਦੇਖਿਆ 10-12 ਇੱਥੇ ਆਏ ਆ, ਹੋਰ ਵੀ ਬੜੇ ਬੱਚੇ ਬੈਠੇ ਸੀ, ਉਹਨਾਂ ਨੇ ਹੋਰ ਬੂਟੇ ਇੱਥੇ ਲਾਉਣੇ ਆ, ਪੌਦੇ ਉਹਨਾਂ ਤੋਂ ਲਵਾਉਣੇ ਆ। ਔਰ ਇਹਨਾਂ ਦਾ ਮਾਲੀ ਜੋ ਹੈ ਇਹ ਵੀ ਰਾਜੂ ਬਹੁਤ ਸੇਵਾ ਕਰ ਰਹੇ ਨੇ, ਬੜੇ ਇੱਥੇ ਸਾਰਾ ਕਰਿਆ ਹੈ। ਸੋ ਸਾਰੀ ਮੇਰੀ ਟੀਮ ਦਾ, ਹਰਜੀਤ ਕੌਰ ਜੀ ਸਾਡੇ ਮਹਿਲਾ ਦੇ ਪ੍ਰਧਾਨ, ਤੇ ਇਹਨਾਂ ਦੀ ਅਗਵਾਈ ਵਿੱਚ ਸਾਰਾ ਇਹ ਹੋਇਆ ਹੈ। ਸੋ ਮੈਂ ਇਹੀ ਕਹਾਂਗਾ ਕਿ ਆਪਾਂ ਨੂੰ ਵਾਤਾਵਰਨ ਨੂੰ ਬਚਾਉਣ ਲਈ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹੈ, ਜਿਨ੍ਹਾਂ ਨੇ ਸਾਡੇ ਭਾਰਤ ਦੇਸ਼ ਦਾ ਨਾਂ ਪੂਰੀ ਦੁਨੀਆ ਉੱਚਾ ਕੀਤਾ ਔਰ ਸਾਡੇ ਦੇਸ਼ ਨੂੰ ਪਹਿਲੇ ਨੰਬਰ ਤੇ ਲਿਜਾ ਰਹੇ ਹੈ, ਬਹੁਤ ਵੱਡੀ ਗੱਲ ਹੈ। ਅੱਜ ਉਹਨਾਂ ਦਾ 75ਵਾਂ ਜਿਹੜਾ ਜਨਮ ਦਿਨ ਹੈ ਸ੍ਰੀ ਨਰਿੰਦਰ ਮੋਦੀ ਜੀ ਦਾ, 17 ਸਤੰਬਰ ਦਾ ਉਹ 15 ਦਿਨ ਅਸੀਂ ਲਗਾਤਾਰ 2 ਅਕਤੂਬਰ ਤੱਕ ਲਗਾਤਾਰ ਤਰਵੈਣੀਆਂ ਬੂਟੇ ਲਾ ਕੇ ਔਰ ਪਿੰਡਾਂ ਦੇ ਸ਼ਹਿਰਾਂ ਦੇ ਗਰੀਬ ਬਸਤੀਆਂ 'ਚ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਦੇ ਕੇ, ਸਕੂਲਾਂ ਦੇ ਬੱਚਿਆਂ ਨੂੰ ਜਾਗਰੂਕ ਕਰਕੇ ਤੇ ਉਹਨਾਂ ਨੂੰ ਫਲ ਫਰੂਟ ਵੰਡ ਕੇ ਸਕੂਲਾਂ ਦੇ ਅੰਦਰ ਅਸੀਂ ਉਹਨਾਂ ਦਾ ਨਰਿੰਦਰ ਮੋਦੀ ਜੀ ਦਾ ਇਹ 15 ਦਿਨ ਜੋ ਲਗਾਤਾਰ ਇਹ ਜਨਮ ਦਿਹਾੜਾ ਮਨਾਇਆ ਜਾਣਾ, ਉਹਦੇ ਸੰਬੰਧ ਵਿੱਚ ਅੱਜ ਇੱਥੇ ਕਈ ਤਰਵੈਣੀਆਂ, ਇਹ ਜੋ ਸਾਡਾ ਜਿਹੜਾ ਹੈ ਸਨਾਤਨੀ ਡੇਰਾ ਹੈ, ਜੋ ਮੈਂ ਕਹਾਂਗਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਮਹਾਂਪੁਰਸ਼ ਈਸ਼ਵਰਾਨੰਦ ਗਿਰੀ ਜੀ 1008, ਉਹਨਾਂ ਦੀ ਅਗਵਾਈ ਵਿੱਚ ਅੱਜ ਇੱਥੇ ਕਰਿਆ ਹੈ।
ਲਗਾਈਆਂ। ਸਬਜ਼ਨਾਮੀ ਖੜ।
ਹੋਰ ਵੀ ਪੌਦੇ ਲਾਏ ਜਾ ਰਹੇ ਹਨ, ਤੁਸੀਂ ਦੇਖ ਰਹੇ ਹੋ। ਔਰ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਪੂਰੇ Punjab ਔਰ ਸਾਡੇ ਸਰਹੰਦ ਵਾਲੇ ਸਾਰੇ ਵੀਰਾਂ ਨੂੰ ਵੀ ਮਹਾਂਪੁਰਸ਼ ਸਨਾਤਨ ਤੌਰ ਤੇ ਲੜਾਈ ਲੜ ਰਹੇ ਹੈ। ਔਰ ਕੱਲ੍ਹ ਇਹਨਾਂ ਨੂੰ Punjab ਦੇ ਗਵਰਨਰ ਨੇ ਤੇ ਸਾਡੀਆਂ ਹੋਰ ਸ਼ਖਸੀਅਤਾਂ ਨੇ ਜਿਹੜਾ ਹੈ ਵਿਸ਼ੇਸ਼ ਸਨਮਾਨ ਦੇ ਕੇ ਵੀ ਸਨਾਤਨ ਦੇ ਖੇਤਰ ਦੇ ਵਿੱਚ ਸਨਾਤਨ ਨੂੰ ਜਾਗਰੂਕ ਕਰਨ ਲਈ, ਸਨਾਤਨ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਵੱਡਾ ਯੋਗਦਾਨ ਸਾਡੇ ਮਹਾਂਪੁਰਸ਼ ਸੰਤ ਬਾਬਾ ਈਸ਼ਵਰਾਨੰਦ ਗਿਰੀ ਜੀ 1008 ਦਾ ਰਿਹਾ ਹੈ। ਸੋ ਅੱਜ ਸਾਰੇ ਮੇਰੇ ਵੀਰਾਂ ਨੇ ਰਲ ਕੇ ਇੱਥੇ ਸਾਡੀਆਂ ਟੀਮ ਮਹਿਲਾ ਵਿੰਗ ਦੀਆਂ, ਸਾਡੀਆਂ ਭੈਣਾਂ, ਇਹਨਾਂ ਸਾਰਿਆਂ ਨੇ ਰਲ ਕੇ ਇੱਥੇ ਸਾਡੇ ਇਹਨਾਂ ਦੇ ਜਿਹੜਾ ਸੰਸਕ੍ਰਿਤ ਸਕੂਲ ਹੈ ਉਹਦੇ ਵੀ ਬੱਚੇ ਇੱਥੇ ਮੈਂ ਦੇਖਿਆ 10-12 ਇੱਥੇ ਆਏ ਆ। ਹੋਰ ਵੀ ਬੜੇ ਬੱਚੇ ਬੈਠੇ ਸੀ, ਉਹਨਾਂ ਨੇ ਹੋਰ ਬੂਟੇ ਇੱਥੇ ਲਾਉਣੇ ਆ, ਪੌਦੇ ਉਹਨਾਂ ਤੋਂ ਲਵਾਉਣੇ ਆ। ਔਰ ਇਹਨਾਂ ਦਾ ਮਾਲੀ ਜੋ ਹੈ ਇਹ ਵੀ ਰਾਜੂ ਬਹੁਤ ਸੇਵਾ ਕਰ ਰਹੇ ਨੇ, ਬੜੇ ਇੱਥੇ ਸਾਰਾ ਕਰਿਆ ਹੈ। ਸੋ ਸਾਰੀ ਮੇਰੀ ਟੀਮ ਦਾ, ਹਰਜੀਤ ਕੌਰ ਜੀ ਸਾਡੇ ਮਹਿਲਾ ਦੇ ਪ੍ਰਧਾਨ, ਤੇ ਇਹਨਾਂ ਦੀ ਅਗਵਾਈ ਵਿੱਚ ਸਾਰਾ ਇਹ ਹੋਇਆ ਹੈ। ਸੋ ਮੈਂ ਇਹੀ ਕਹਾਂਗਾ ਕਿ ਆਪਾਂ ਨੂੰ ਵਾਤਾਵਰਨ ਨੂੰ ਬਚਾਉਣ ਲਈ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹੈ।